ਅਸੀਂ ਡੇਲੀ ਬਹੁਤ ਸਾਰੀਆਂ ਵੀਡੀਓਜ਼ ਨੂੰ ਅਪਲੋਡ ਕਰਦੇ ਹਾਂ ਜੋ ਕਿ ਕੈਨੇਡਾ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀਆਂ ਹੈ, ਪਰ ਸਭ ਤੋਂ ਵੱਧ ਇੰਪੋਰਟੈਂਟ ਇੱਕ ਹੀ ਸਵਾਲ ਹੈ, ਜੇਕਰ ਕੋਈ ਨਿਊ ਬੱਚਾ ਇੰਡੀਆ ਤੋਂ ਕੈਨੇਡਾ ਜਾਂਦਾ ਹੈ ਜਾਂ ਫਿਰ ਜੋ ਕੈਨੇਡਾ ਦੇ ਵਿੱਚ ਆਲਰੇਡੀ ਜਾ ਚੁੱਕੇ ਆ ਜਾਂ ਫਿਰ ਜੋ ਆਲਰੇਡੀ ਕੈਨੇਡਾ ਦੇ ਵਿੱਚ ਦੋ ਤਿੰਨ ਸਾਲ ਤੋਂ ਰਹਿ ਚੁੱਕੇ ਆ, ਸਭ ਦਾ ਇੱਕ ਹੀ ਮਕਸਦ ਆ, ਟੀਆਰ ਤੋਂ ਪੀਆਰ ਹੋਣਾ। ਮਤਲਬ ਕਿ ਟੈਂਪਰੇਰੀ ਹੁੰਦੇ ਆ, ਉਸ ਤੋਂ ਬਾਅਦ ਪੀਆਰ, ਪਰਮਾਨੈਂਟ ਉੱਥੇ ਕੈਨੇਡਾ ਦੇ ਵਿੱਚ ਉਹ ਸੈਟਲ ਹੋਣਾ ਚਾਹੁੰਦੇ ਆ। ਪਰ ਰਾਈਟ now ਕੈਨੇਡਾ ਨੇ ਪੀਆਰ ਕਿਉਂ ਬੰਦ ਕੀਤੀ ਆ? ਸਭ ਤੋਂ ਵੱਡਾ ਇਹੀ ਇੱਕ ਸਵਾਲ ਹਰੇਕ ਪੰਜਾਬੀ ਦੇ, ਹਰੇਕ ਭਾਰਤੀ ਦੇ ਮਨ ਦੇ ਵਿੱਚ ਆਇਆ ਹੋਇਆ ਹੈ। ਇਸ ਦੇ ਮੁਕਾਬਲੇ ਦੇ ਵਿੱਚ ਬਹੁਤ ਸਾਰੀ ਨੈਗੇਟਿਵਿਟੀ ਨਿਕਲ ਕੇ ਆਉਂਦੀ ਹੈ ਤੇ ਬਹੁਤ ਸਾਰੀ ਪੋਜ਼ਿਟਿਵਿਟੀ ਨਿਕਲ ਕੇ ਆਉਂਦੀ ਆ। ਪਰ ਤੁਹਾਨੂੰ ਇੱਕ ਇੰਪੋਰਟੈਂਟ ਅਪਡੇਟ ਵੀ ਦੱਸਾਂਗੇ ਕਿਉਂ ਬੰਦ ਕੀਤੀ, ਤੇ ਨਾਲ ਤੁਹਾਡੇ ਲਈ ਇੱਕ ਨਵਾਂ ਰਾਹ ਵੀ ਖੁੱਲ੍ਹਿਆ ਹੈ। ਜੇਕਰ ਤੁਸੀਂ ਉਸ ਰਾਹ ਦੇ ਉੱਤੇ ਕੰਮ ਕਰਦੇ ਹੋ, ਬਟ ਫਰਾਡ ਲੋਕਾਂ ਤੋਂ ਬਚਣਾ ਪਊਗਾ, ਤਾਂ ਹੀ ਤੁਸੀਂ ਅੱਗੇ ਵਧ ਸਕਦੇ ਹੋ। ਗੱਲ ਕਰਦੇ ਆਪਾਂ ਵਰਕ ਪਰਮਿਟ ਦੀ। ਤੁਸੀਂ ਡਾਇਰੈਕਟ ਵਰਕ ਪਰਮਿਟ ਵੀ ਲੈ ਸਕਦੇ ਹੋ। ਕੈਨੇਡਾ ਨੇ ਪੀਆਰ ਬੰਦ ਇਸ ਲਈ ਕੀਤੀ ਹੈ ਕਿਉਂਕਿ ਉਹਨਾਂ ਕੋਲੇ ਹਾਊਸਸ ਦੀ ਬਹੁਤ ਜ਼ਿਆਦਾ ਕਮੀ ਹੈ, ਮਤਲਬ ਕਿ ਉਧਰਲੇ ਪਾਸੇ ਹਾਊਸਸ ਨਹੀਂ ਹੈ, ਪਲੱਸ ਮਹਿੰਗਾਈ ਹੈ ਜੋ ਥੋੜ੍ਹੀ ਜਿਹੀ ਜ਼ਿਆਦਾ ਵੱਧ ਚੁੱਕੀ ਹੈ। ਸੈਕਿੰਡ is, ਜੇਕਰ ਉਹਨਾਂ ਨੇ ਹਾਊਸਸ ਦੀ ਜ਼ਿੰਮੇਵਾਰੀ ਲਈ ਹੈ, ਇੱਕ ਰਿਸਪੌਂਸਿਬਿਲਟੀ ਲਈ ਹੈ ਕਿ ਤਿੰਨ ਪੁਆਇੰਟ ਇੱਕ ਮਿਲੀਅਨ, ਮਤਲਬ ਕਿ ਤਿੰਨ ਪੁਆਇੰਟ ਇੱਕ ਮਿਲੀਅਨ ਹਾਊਸਸ ਉਹ ਬਣਾ ਕੇ ਦੇਣਗੇ ਦੋ ਹਜ਼ਾਰ ਤੀਹ ਤੱਕ, ਤੇ ਤਿੰਨ ਪੁਆਇੰਟ ਇੱਕ ਮਿਲੀਅਨ ਹਾਊਸਸ ਬਣਾਉਣ ਲਈ ਉਹਨਾਂ ਨੂੰ ਸਕਿੱਲ ਟ੍ਰੇਡ ਵਰਕਰ ਦੀ ਜ਼ਰੂਰਤ ਆ। ਜੇਕਰ ਸਕਿੱਲ ਟ੍ਰੇਡ ਵਰਕਰ ਦੇ ਵਿੱਚ ਉਹੀ ਲੋਕੀ ਆਉਂਦੇ ਆ ਜੋ ਲੋਕ ਇਹ ਚੀਜ਼ ਨੂੰ ਸਮਝਦੇ ਆ ਕਿ ਘਰ ਬਣਾਉਣ ਲਈ ਕਿੰਨਾ ਕਿੰਨਾ ਲੋਕਾਂ ਦੀ ਲੋੜ ਹੁੰਦੀ ਹੈ। ਜੇਕਰ ਕੈਨੇਡਾ ਦੇ ਵਿੱਚ ਗੱਲ ਕਰੀਏ, ਲੱਕੜ ਲਈ ਅਲੱਗ ਚਾਹੀਦੇ ਆ, ਵੈਲਡਰ ਲਈ ਅਲੱਗ ਚਾਹੀਦੇ ਆ, ਲੇਬਰ ਲਈ ਅਲੱਗ ਚਾਹੀਦੇ ਆ, ਜੇਸੀਬੀ ਲਈ ਅਲੱਗ ਚਾਹੀਦੇ ਆ, ਹੋਰ ਵੀ ਇਲੈਕਟ੍ਰਿਸਿਟੀ ਅਲੱਗ ਚਾਹੀਦੇ ਆ, ਇਲੈਕਟ੍ਰੀਕਲ ਅਲੱਗ ਚਾਹੀਦੇ ਆ। ਇਸ ਤਰੀਕੇ ਦੀ ਐਲ ਐਮ ਆਈ ਏ ਕਿ ਜੇਕਰ ਤੁਸੀਂ ਕਿਸੇ ਬੰਦੇ ਕੋਲੋਂ ਲੈ ਲੈਂਦੇ ਹੋ, ਐਲ ਐਮ ਆਈ ਏ ਲੈ ਕੇ ਤੁਸੀਂ ਕੈਨੇਡਾ ਦੇ ਵਿੱਚ ਪਹਿਲ ਦੇ ਆਧਾਰ ਤੇ ਪੀ ਆਰ ਤੇ ਪਹਿਲ ਦੇ ਆਧਾਰ ਤੇ ਤੁਸੀਂ ਆਪਣੀ ਲਾਈਫ ਨੂੰ ਸੈਟਲ ਕਰ ਸਕਦੇ ਹੋ। ਫੇਕ ਐਲ ਐਮ ਆਈ ਏ ਤੋਂ ਬਚ ਕੇ ਰਹੋ, ਕਿਉਂਕਿ ਮੇਰੇ ਕੋਲੇ ਦੋ ਤਿੰਨ ਮੈਸੇਜ ਆਏ ਆ ਬੱਚਿਆਂ ਦੇ ਜਿਨ੍ਹਾਂ ਨੂੰ ਏਜੰਟਾਂ ਨੇ ਫੇਕ ਐਲ ਐਮ ਆਈ ਦਿੱਤੀ ਹੈ। ਜੇ ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਵਿਦ ਪ੍ਰੂਫ ਨੈਕਸਟ ਵੀਡੀਓ ਦੇ ਵਿੱਚ ਸ਼ੇਅਰ ਕਰ ਦੂੰਗਾ ਐਲ ਐਮ ਆਈ ਫੇਕ। ਤੇ ਤੁਸੀਂ ਮੈਨੂੰ ਕਮੈਂਟ 'ਚ ਦੱਸ ਦਿਓ, ਐਲ ਐਮ ਆਈ ਲਿਖ ਦਿਓ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ ਨੈਕਸਟ ਵੀਡੀਓ ਦੇ ਵਿੱਚ ਫੇਕ ਐਲ ਐਮ ਆਈ ਲੋਕੀ ਕਿਵੇਂ ਦਿੰਦੇ ਆ।